ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਕਸ਼ਮੀਰੀ ਚਾਹ, ਤੇ ਨਾਲੇ ਤੁਹਾਨੂੰ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਨਾਲੇ ਬਣਾਉਣ ਲੱਗੇ ਸੀ ਸੈਂਡਵਿਚ, ਤੇ ਨਾਲੇ ਕਸ਼ਮੀਰੀ ਚਾਹ ਬਣਾਉਣ ਵਾਸਤੇ ਆ ਦੇਖੋ ਆਪਾਂ ਸਮਾਨ ਲੈ ਲਿਆ। ਇੱਧਰ ਆਪਾਂ ਲੈ ਲਈ ਤੁਲਸੀ, ਤੇ ਆਹ ਲੈ ਲਈ ਆਪਾਂ ਦਾਲਚੀਨੀ, ਮੋਟੀ ਇਲਾਚੀ, ਹਰੀ ਇਲਾਚੀ ਤੇ ਉਹਦਾ ਮਲੱਠੀ ਦਾ ਪਾਊਡਰ। ਇੱਧਰ ਆਪਾਂ ਅਦਰਕ ਲੈ ਲਿਆ, ਇੱਧਰ ਸੌਂਫ ਆ, ਤੇ ਆਹ ਦੇਖੋ ਗੁਲਾਬ ਲੈ ਲਏ ਆਪਾਂ, ਤਾਜ਼ੇ ਵਾਲੇ ਗੁਲਾਬ ਲੈ ਲਏ ਆ। ਇੱਧਰ ਆਪਾਂ ਪਾਣੀ ਧਰਤਾ ਗਰਮ, ਸਾਰੀਆਂ ਚੀਜ਼ਾਂ ਨੂੰ ਇੱਕ ਇੱਕ ਕਰਕੇ ਆਪਾਂ ਪਾ ਲਾਂਗੇ। ਹਰੀ ਇਲਾਚੀ, ਮੋਟੀ ਇਲਾਚੀ, ਦਾਲਚੀਨੀ, ਇੱਧਰ ਆਪਾਂ ਅਦਰਕ ਪਾਤਾ, ਆਹ ਪਾਤੀ ਆਪਾਂ ਸੌਂਫ, ਇੱਧਰ ਆਪਾਂ ਮਲ- ਮਲੱਠੀ ਪਾਊਡਰ ਪਾਤਾ ਥੋੜ੍ਹਾ ਜਿਹਾ, ਤੇ ਇੱਧਰ ਆਪਾਂ ਤੁਲਸੀ ਨੂੰ ਧੋ ਲਿਆ ਚੰਗੀ ਤਰ੍ਹਾਂ। ਤੇ ਦੇਖੋ ਸਾਰਾ ਸਮਾਨ ਆਪਣਾ ਜਦੋਂ ਰਿੱਝ ਜੂਗਾ ਚੰਗੀ ਤਰ੍ਹਾਂ, ਆਪਣਾ ਸਾਰਾ ਸਮਾਨ ਜਦੋਂ ਰਿੱਝ ਜੂਗਾ, ਫਿਰ ਆਪਾਂ ਖੰਡ ਪੱਤੀ ਨਮਕ ਪਾ ਦਾਂਗੇ ਇਹਦੇ ਵਿੱਚ। ਆਪਾਂ ਸੈਂਡਵਿਚ ਬਣਾਉਣ ਵਾਸਤੇ ਇੱਧਰ ਬੈਟਰ ਰੈਡੀ ਕਰ ਲਾਂਗੇ। ਤੇ ਇੱਧਰ ਆਪਾਂ ਪਿਆਜ਼, ਹਰੀ ਮਿਰਚ, ਟਮਾਟਰ ਤੇ ਖੀਰੇ ਉਹਨੂੰ ਖੀਰੇ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਲਿਆ ਵਾ, ਗ੍ਰਾਈਂਡ ਕਰ ਲਿਆ ਵਾ। ਤੇ ਆਪਾਂ ਹੁਣ ਸਾਰੇ ਮਸਾਲੇ ਇਹਦੇ 'ਚ ਐਡ ਕਰ ਦਾਂਗੇ। ਸਭ ਤੋਂ ਪਹਿਲਾਂ ਆਪਾਂ ਨਮਕ ਪਾ ਦਾਂਗੇ ਥੋੜ੍ਹਾ ਜਿਹਾ ਸਵਾਦ ਅਨੁਸਾਰ। ਨਮਕ ਪਾਉਣ ਤੋਂ ਬਾਅਦ ਚ ਤੇ ਆਪਾਂ ਪਾ ਦਾਂਗੇ ਚਿਲੀ ਫਲਿਕਸ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਪਾਤੀ ਆਪਾਂ ਚਿਲੀ ਫਲਿਕਸ। ਇੱਧਰ ਪਾ ਦਾਂਗੇ ਆਪਾਂ ਓਰੀਗੈਨੋ, ਥੋੜ੍ਹਾ ਜਿਹਾ ਆਪਾਂ ਓਰੀਗੈਨੋ ਪਾ ਦਾਂਗੇ, ਇਹਦੇ ਨਾਲ ਸੈਂਡਵਿਚ ਦਾ ਟੇਸਟ ਵਧੀਆ ਆ ਜਾਂਦਾ। ਪਾਤਾ। ਇੱਧਰ ਆਪਾਂ ਤੰਦੂਰੀ ਮਿਓਨੀਸ ਪਾ ਦੇਣੀ ਥੋੜ੍ਹੀ ਜਿਹੀ। ਤੇ ਆਹ ਦੂਸਰੀ ਮਿਓਨੀਸ ਆ ਵਾਈਟ ਵਾਲੀ, ਇਹ ਪਾ ਦਾਂਗੇ। ਇੱਧਰ ਆਪਣੀ ਪੀਜ਼ਾ ਸੌਸ ਆਪਾਂ ਲੈ ਲਈ ਆ, ਥੋੜ੍ਹੀ ਜਿਹੀ ਇਹ ਪਾ ਦਾਂਗੇ। ਚੰਗੀ ਤਰ੍ਹਾਂ ਸਾਰੇ ਬੈਟਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਨਾਲ ਆਪਾਂ ਬਣਾ ਰਹੇ ਹਾਂ ਅੱਜ ਕਸ਼ਮੀਰੀ ਚਾਹ, ਤੇ ਨਾਲ ਹੀ ਆਪਾਂ ਬਣਾਵਾਂਗੇ ਸੈਂਡਵਿਚ। ਹੁਣ ਚੰਗੀ ਤਰ੍ਹਾਂ ਆਪਾਂ ਬੈਟਰ ਨੂੰ ਕਰ ਲੈਣਾ ਮਿਕਸ ਵਧੀਆ ਤਰ੍ਹਾਂ। ਕਸ਼ਮੀਰੀ ਚਾਹ ਨੂੰ ਆਪਾਂ ਗੁਲਾਬਾਂ ਵਾਲੀ ਚਾਹ ਦਾ ਵੀ ਨਾਂ ਦੇ ਸਕਦੇ ਹਾਂ। ਵਧੀਆ ਤਰ੍ਹਾਂ ਦੇਖੋ ਰੈਡੀ ਹੋ ਗਿਆ ਬੈਟਰ ਆਪਣਾ ਟੋਸਟ ਬਣਾਉਣ ਵਾਸਤੇ, ਸੈਂਡਵਿਚ ਬਣਾਉਣ ਵਾਸਤੇ ਸੌਰੀ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਇਹਨੂੰ ਸਾਰੇ ਮਿਸ਼ਰਣ ਨੂੰ।
ਦੇਖੋ ਚੰਗੀ ਤਰ੍ਹਾਂ ਮਿਕਸ ਹੋ ਗਿਆ। ਜੀ ਇੱਧਰ ਆਪਣੀ ਕਸ਼ਮੀਰੀ ਚਾਹ ਦਾ ਜਿਹੜਾ ਆਪਾਂ ਮਸਾਲੇ ਸਾਰੇ ਪਾਤੇ ਸੀ, ਉਹ ਰਿੱਝਦੀ ਪਈ ਹੈ ਚੰਗੀ ਤਰ੍ਹਾਂ। ਇਹ ਮਸਾਲੇ ਦੇਖੋ ਚੰਗੀ ਤਰ੍ਹਾਂ ਇਹਦੇ ਵਿੱਚ ਐਡ ਹੋ ਚੁੱਕੇ ਪਾਣੀ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ, ਨਮਕ ਪਾਵਾਂਗੇ, ਪੱਤੀ ਪਾਵਾਂਗੇ। ਤੇ ਜਦੋਂ ਫਿਰ ਖੰਡ, ਪੱਤੀ, ਨਮਕ ਸਾਰਾ ਕੁਝ ਹੋ ਗਿਆ, ਰਿੱਝ ਗਿਆ, ਤੇ ਫਿਰ ਆਪਾਂ ਦੇਖੋ ਗੁਲਾਬ ਵਾਸ਼ ਕਰਕੇ ਰੱਖੇ ਹੋਏ ਨੇ, ਫਿਰ ਇਹ ਪਾ ਦਾਂਗੇ ਆਪਾਂ। ਆਪਾਂ ਪਾ ਦਾਂਗੇ ਇਹਦੇ ਵਿੱਚ ਥੋੜਾ ਜਿਹਾ ਨਮਕ, ਆਪਾਂ ਖੰਡ ਪਾ ਦਾਂਗੇ ਇਹਦੇ ਵਿੱਚ। ਜਿੰਨੀ ਕੁ ਤੁਸੀਂ ਮਤਲਬ ਮਿੱਠਾ ਪੀ ਪੀਣਾ ਵਾ, ਉਨੀ ਕੁ ਤੁਸੀਂ ਐਡ ਕਰ ਸਕਦੇ ਆ। ਖੰਡ ਪਾਉਣ ਤੋਂ ਬਾਅਦ ਚ ਹੁਣ ਆਪਾਂ ਪੱਤੀ ਪਾ ਦਾਂਗੇ ਇਹਦੇ ਵਿੱਚ। ਪੱਤੀ ਪਾਤੀ ਹੈ। ਹੁਣ ਚੰਗੀ ਤਰ੍ਹਾਂ ਇਹ ਸਾਰੀ ਪੱਤੀ, ਖੰਡ ਸਾਰਾ ਕੁਝ ਰਿੱਝ ਜੂ, ਫਿਰ ਆਪਾਂ ਗੁਲਾਬ ਪਾ ਦਾਂਗੇ ਵਿੱਚ। ਹਾਂਜੀ, ਇੱਧਰ ਆਪਾਂ ਬਰਾਊਨ ਬ੍ਰੈਡ ਲੈ ਲਿਆ ਸੈਂਡਵਿਚ ਬਣਾਉਣ ਲਈ, ਤੇ ਆਪਾਂ ਹੁਣ ਸਾਰੇ ਫਿਲ ਕਰਕੇ ਰੱਖ ਲਾਂਗੇ ਬਰਾਊਨ ਬ੍ਰੈਡ। ਇਸੇ ਤਰ੍ਹਾਂ ਆਪਾਂ ਸਾਰਾ ਦੇਖੋ ਬੈਟਰ ਵਿੱਚ ਭਰ ਭਰ ਕੇ ਰੱਖ ਲੈਣੇ ਆ ਤੇ ਆਪਣੇ ਸੈਂਡਵਿਚ ਕਰਾਂਗੇ ਰੈਡੀ। ਦੁਪਹਿਰ ਦੀ ਚਾਹ ਦੇ ਨਾਲ ਸੈਂਡਵਿਚ ਬਣਾ ਰਹੇ ਆ, ਅੱਜ ਸੰਡੇ ਆ, ਇਸ ਕਰਕੇ ਸਾਰੇ ਸੈਂਡਵਿਚ ਆਪਾਂ ਇਸੇ ਤਰ੍ਹਾਂ ਹੀ ਬਣਾ ਲੈਣੇ। ਤੇ ਉਧਰ ਸੈਂਡਵਿਚ ਬਣਾਉਣ ਵਾਲੀ ਆਪਣੀ ਮਸ਼ੀਨ ਗਰਮ ਹੋ ਰਹੀ ਹੈ, ਉਹਦੇ ਵਿੱਚ ਬਣਾਵਾਂਗੇ ਆਪਾਂ ਅੱਜ। ਸਾਰੇ ਸੈਂਡਵਿਚ ਫਿਲ ਕਰ ਲੈਣੇ ਆਪਾਂ।
ਗਾਇਸ, ਇੱਥੇ ਆਪਾਂ ਆਪਣੀ ਸਾਰੀ ਸੈਲਫ ਕਲੀਨ ਕਰ ਲਈ ਸੀਗੀ। ਹੁਣ ਆਪਾਂ ਇੱਥੇ ਸੈਂਡਵਿਚ ਰੱਖ ਰਹੇ ਹਾਂ।
ਇੱਧਰ ਆਪਣੀ ਕਸ਼ਮੀਰੀ ਚਾਹ ਵੀ ਰਿੱਝਦੀ ਪਈ ਹੈ, ਦੇਖੋ ਚੰਗੀ ਤਰ੍ਹਾਂ ਕੜ ਰਹੀ ਹੈ। ਤੇ ਹੁਣ ਆਪਾਂ ਪਹਿਲਾਂ ਇਹਦੇ ਚ ਗੁਲਾਬ ਪਾ ਦਿੰਨੇ ਆ। ਤੇ ਹੁਣ ਦੇਖੋ ਚਾਹ ਆਪਣੀ ਰਿੱਝ ਗਈ, ਹੁਣ ਆਪਾਂ ਇਹ 'ਚ ਗੁਲਾਬ ਐਡ ਕਰ ਦਿੰਨੇ ਆ। ਸਾਰੇ ਗੁਲਾਬ ਐਡ ਗੁਲਾਬ ਐਡ ਕਰਤੇ, ਹੁਣ ਰਿੱਝ ਰਹੀ ਆ, ਫਿਰ ਆਪਾਂ ਦੁੱਧ ਐਡ ਕਰਾਂਗੇ ਇਹਦੇ 'ਚ। ਸਾਰੇ ਸੈਂਡਵਿਚ ਇਸੇ ਤਰ੍ਹਾਂ ਹੀ ਬਣਾ ਲੈਣੇ। ਕਸ਼ਮੀਰੀ ਚਾਹ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ ਆਪਣੇ ਘਰੇ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ।
ਜਿਨ੍ਹਾਂ ਨੂੰ ਖਾਂਸੀ, ਜ਼ੁਕਾਮ ਜਾਂ ਜਿਵੇਂ ਹੁੰਦਾ ਵਾ, ਗਲੇ 'ਚ ਖਰਾਸ਼ ਰਹਿੰਦੀ ਆ, ਉਹ ਚਾਹ ਬਣਾ ਕੇ ਟਰਾਈ ਕਰ ਕਰ ਸਕਦੇ ਨੇ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਹਾਂਜੀ, ਇੱਧਰ ਆਪਾਂ ਆਇਲ ਲਾ ਕੇ ਸੈਂਡਵਿਚ ਦੇ ਵਿੱਚ ਇੱਧਰ ਆਪਣੇ ਸੈਂਡਵਿਚ ਆਪਾਂ ਬਣਾ ਰਹੇ ਹਾਂ। ਦੋ ਦੋ ਕਰਕੇ ਆਪਾਂ ਇਹਦੇ 'ਤੇ ਰੱਖੀ ਜਾਣੇ ਆ। ਉੱਪਰ ਦੀ ਵੀ ਥੋੜਾ ਜਿਹਾ ਆਇਲ ਲਗਾ ਲਾਂਗੇ ਆਪਾਂ। ਜੀ ਹੁਣ ਆਪਾਂ ਇਹਨੂੰ ਕਰ ਦਾਂਗੇ ਬੰਦ, ਸੈਂਡਵਿਚ ਆਪਣੇ ਬਣ ਜਾਣਗੇ।
ਗਾਇਸ, ਜਦੋਂ ਆਹ ਵਾਲੀ ਲਾਈਟ ਲਾਲ ਹੋ ਜੂਗੀ, ਉਸ ਤੋਂ ਬਾਅਦ ਆਪਣੇ ਸੈਂਡਵਿਚ ਹੋ ਜੂਗੇ ਰੈਡੀ।
ਹੁਣ ਚਾਹ ਆਪਣੀ ਦੇਖੋ ਕੜ ਚੁੱਕੀ ਆ। ਇਹ 'ਚ ਗੁਲਾਬ ਜਿਹੜੇ ਪਾਏ ਸੀ ਆਪਾਂ, ਵਧੀਆ ਹੋ ਚੁੱਕੇ ਆ, ਵਿੱਚ ਮਿਕਸ ਹੋ ਗਏ ਰੱਜ ਰੱਜ ਕੇ। ਹੁਣ ਆਪਾਂ ਗਰਮ ਗਰਮ ਪਾ ਦਾਂਗੇ ਵਿੱਚ ਦੁੱਧ। ਚਾਹ ਆਪਣੀ ਰੈਡੀ ਆ। ਪਾਉਣ ਤੋਂ ਬਾਅਦ ਚ ਇਹਨੂੰ ਆਪਾਂ ਫੇਰ ਕਾੜ ਲਾਂਗੇ ਥੋੜੀ ਦੇਰ ਤੇ ਚਾਹ ਆਪਣੀ ਬਹੁਤ ਜ਼ਿਆਦਾ ਸਵਾਦ ਬਣੂਗੀ। ਹਾਂਜੀ, ਆਪਣੀ ਕਸ਼ਮੀਰੀ ਚਾਹ ਇੱਧਰ ਰੈਡੀ ਆ। ਮੇਰਾ ਧਿਆਨ ਉਧਰ ਸੈਂਡਵਿਚ ਵੱਲ ਸੀਗਾ ਤੇ ਥੋੜੀ ਜੀ ਉਬਲ ਗਈ ਤੇ ਦੇਖੋ, ਪਰ ਬਹੁਤ ਹੀ ਜ਼ਿਆਦਾ ਵਧੀਆ ਬਣੀ ਆ, ਕੜ ਕੜ ਕੇ ਐਨ ਵਧੀਆ ਹੋ ਗਈ ਆ। ਇਹਨੂੰ ਕਰ ਦਾਂਗੇ ਆਪਾਂ ਬੰਦ। ਚਾਹ ਆਪਣੀ ਬਣ ਚੁੱਕੀ ਆ। ਸੈਂਡਵਿਚ ਵੀ ਆਪਣੇ ਦੋ ਬਣ ਗਏ ਆ ਤੇ ਇਹਨਾਂ ਨੂੰ ਵੀ ਆਪਾਂ ਪਲੇਟ 'ਚ ਕੱਢ ਲੈਣਾ। ਵਧੀਆ ਤਰੀਕੇ ਨਾਲ ਐਨ ਬਰਾਊਨ ਹੋ ਚੁੱਕੇ ਆ।
ਗਾਇਸ, ਹੁਣ ਆਪਾਂ
ਦੂਸਰੇ ਵੀ ਬਣਾ ਲਾਂਗੇ ਇਸੇ ਤਰ੍ਹਾਂ ਹੀ, ਥੋੜਾ ਥੋੜਾ ਆਇਲ ਲਗਾ ਕੇ। ਬਸ ਬਹੁਤ ਫਿਲ ਕਰਕੇ ਆਪਾਂ ਰੱਖੇ ਹੋਏ ਨੇ, ਇੱਕ ਇੱਕ ਕਰਕੇ ਆਪਾਂ ਰੱਖੀ ਜਾਵਾਂਗੇ। ਇਹਦੇ ਉੱਤੇ ਆਪਾਂ ਥੋੜਾ ਥੋੜਾ ਲਾ ਦਾਂਗੇ ਆਇਲ, ਬੰਦ ਕਰ ਦਾਂਗੇ ਇਹਨੂੰ। ਹਾਂਜੀ, ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੱਟ ਲੈਣੇ, ਟ੍ਰਾਇੰਗਲ ਸ਼ੇਪ 'ਚ ਆਪਾਂ ਕੱਟ ਲੈਣੇ ਆਪਣੇ ਸੈਂਡਵਿਚ। ਕ੍ਰਿਸਪੀ ਬਣੇ ਆ, ਬਹੁਤ ਜ਼ਿਆਦਾ ਵਧੀਆ ਬਣੇ ਆ, ਦੇਖੋ।
ਗਾਇਸ, ਕਿੰਨੇ ਜ਼ਿਆਦਾ ਆਪਣੇ ਸੈਂਡਵਿਚ ਟੇਸਟੀ ਲੱਗ ਰਹੇ ਨੇ।
ਬਹੁਤ ਵਧੀਆ ਬਣੇ ਆ। ਹਾਂਜੀ, ਇੱਧਰ ਆਪਣੇ ਸੈਂਡਵਿਚ ਬਣਦੇ ਪਏ ਨੇ। ਇੱਧਰ ਆਪਾਂ ਸਾਰੇ ਫਿਲ ਕਰਕੇ ਰੱਖੇ ਹੋਏ ਨੇ ਤੇ ਇੱਧਰ ਥੋੜੇ ਜਿਹੇ ਆਪਣੇ ਆਪ ਦੋ ਪੀਸ ਬਣੇ ਸੀ, ਇੱਕ ਪੀਸ ਮੰਨਤ ਨੇ ਲੈ ਲਿਆ ਤੇ ਆਪਣੀ ਚਾਹ ਵੀ ਇੱਧਰ ਰੈਡੀ ਆ ਤੇ ਇੱਧਰ ਦੂਸਰੇ ਸੈਂਡਵਿਚ ਆਪਣੇ ਬਣ ਰਿਹਾ ਵਾ। ਤੇ ਕਸ਼ਮੀਰੀ ਚਾਹ ਤੁਸੀਂ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਵਧੀਆ ਬਣਦੀ, ਸਵਾਦ ਬਹੁਤ ਬਣਦੀ ਆ। ਜਿਹੜੇ ਚਾਹ ਲਵਰ ਨੇ ਉਹ ਤਾਂ ਜ਼ਰੂਰ ਟਰਾਈ ਕਰਨ। ਹਾਂਜੀ, ਆਹ ਵਾਲੇ ਸੈਂਡਵਿਚ ਵੀ ਆਪਣੇ ਬਣ ਗਏ ਨੇ, ਮੰਨਤ ਕੱਢ ਰਹੀ ਆ ਤੇ ਇੱਕ ਇੱਕ ਕਰਕੇ ਕੱਢ ਲਾਂਗੇ।
ਤੇ ਦੂਸਰੇ ਵੀ ਆਪਾਂ ਇਸੇ ਤਰ੍ਹਾਂ ਹੀ, ਮੈਂ ਲਗਾਉਣੀ ਬਹੁਤ ਡੋਲਦਾ, ਤੇ ਇਸੇ ਤਰ੍ਹਾਂ ਹੀ ਆਪਾਂ ਥੋੜਾ ਥੋੜਾ ਆਇਲ ਲਗਾ ਕੇ ਸੈਂਡਵਿਚ ਆਪਣਾ ਇੱਕ ਇੱਕ ਕਰਕੇ ਰੱਖ ਦਾਂਗੇ।
ਖੜ ਜਾ ਮੈਂ।
ਆਹ ਰੱਖੋ ਬਹੁਤ ਵੱਡਾ ਇੱਕ
ਰੈਡੀ, ਧਿਆਨ ਰੱਖਿਓ। ਉੱਪਰ ਲਾ ਦੋ।
ਚੰਗੀ ਤਰ੍ਹਾਂ। ਉੱਪਰੋਂ ਥੋੜਾ ਥੋੜਾ ਆਇਲ ਹੋਰ ਲਗਾ, ਥੋੜਾ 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 ਆਇਲ ਹੋਰ ਲਗਾ ਦੇਣਾ,
ਬਹੁਤ।
ਬਸ ਬਹੁਤ। ਕਰ ਦਾਂਗੇ ਹੁਣ ਬੰਦ।
ਚਲੋ ਬੰਦ ਕਰ ਦੋ।
ਅਗਲੇ ਸੈਂਡਵਿਚ ਵੀ ਆਪਾਂ ਕੱਟ ਕਰਕੇ ਰੱਖ ਲਏ ਨੇ ਤੇ ਇਧਰ ਦੂਸਰੇ ਵੀ ਆਪਣੇ ਸੈਂਡਵਿਚ ਬਣਦੇ ਪਏ ਆ, ਬਣ ਜਾਣਗੇ ਵੀ ਕੱਢ ਕੇ ਤੇ ਆਪਾਂ ਸਾਰੇ ਇਸੇ ਤਰ੍ਹਾਂ ਹੀ ਬਣਾ ਲੈਣੇ। ਤੇ ਇੱਧਰ ਆਪਣੀ ਕਸ਼ਮੀਰੀ ਚਾਹ ਵੀ ਰੈਡੀ ਆ। ਦੇਖੋ ਕਿੰਨੀ ਵਧੀਆ ਚਾਹ ਬਣੀ ਆਪਣੀ, ਬਹੁਤ ਹੀ ਜ਼ਿਆਦਾ ਸਵਾਦ। ਤੇ ਮੀਂਹ ਪੈ ਰਿਹਾ ਵਾ ਬਾਹਰ, ਬਾਹਰ ਦਾ ਵਿਊ ਚੈੱਕ ਕਰਾਉਣੇ ਤੁਹਾਨੂੰ। ਮੀਂਹ ਪੈਂਦਾ ਪਿਆ ਵਾ, ਠੰਡਾ ਠੰਡਾ ਮੌਸਮ ਆ, ਨਾਲ ਖਾਵਾਂਗੇ ਸੈਂਡਵਿਚ, ਨਾਲ ਪੀਵਾਂਗੇ ਕਸ਼ਮੀਰੀ ਚਾਹ।
ਗਾਇਸ, ਇੱਥੇ ਆਪਣਾ ਮੀਂਹ ਪੈ ਰਿਹਾ ਵਾ।
ਆਪਣਾ ਮੀਂਹ ਪੈ ਰਿਹਾ ਵਾ ਬਾਹਰ, ਮੀਂਹ ਪੈ ਰਿਹਾ ਵਾ, ਠੰਡਾ ਮੌਸਮ ਹੋਇਆ ਪਿਆ ਵਾ। ਆ ਦੇਖੋ ਮੀਂਹ ਪੈਂਦਾ ਪਿਆ ਵਾ ਤੇ ਆਪਾਂ ਬਣਾ ਰਹੇ ਹਾਂ ਸੈਂਡਵਿਚ, ਨਾਲ ਬਣਾ ਰਹੇ ਹਾਂ ਕਸ਼ਮੀਰੀ ਚਾਹ।
ਗਾਇਸ, ਇੱਥੇ ਆਪਣੇ ਅਮਰੂਦ ਦਾ ਬੂਟਾ ਲੱਗਿਆ ਹੋਇਆ ਵਾ। ਆਪਾਂ ਇਹਨੂੰ ਕਟਾ ਦਿੱਤਾ ਸੀਗਾ ਮਤਲਬ, ਫੇਰ ਤੋਂ ਆਪਣਾ ਦੇਖੋ ਕਿੱਦਾਂ ਗਰੋਥ ਕਰ ਰਿਹਾ ਵਾ।
ਹੂੰ ਹੂੰ ਵਧੀਆ ਹੋ ਗਿਆ। ਇੱਧਰ ਵੇਲ ਪੱਤਰ ਲੱਗਾ ਆ ਤੇ ਇੱਧਰ ਲੱਗੀ ਹੋਈ ਆ ਨਿੰਮ, ਕਿੱਡੀ ਵੱਡੀ ਹੋ ਗਈ ਆ।
ਗਾਇਸ
ਇੱਧਰ ਆਪਣੇ ਚੀਕੂ ਦਾ ਬੂਟਾ ਲੱਗਾ ਹੋਇਆ,
ਗਾਇਸ ਇੱਥੇ ਆਪਣੀ ਤੁਲਸੀ ਮਾਤਾ ਜੀ ਵੀ ਹੈਗੀ ਆ।
ਤੁਲਸੀ ਲੱਗੀ ਹੋਈ ਹੈ। ਚੱਲ ਆ ਜਾ,
ਗਾਇਸ, ਮੇਰੇ ਸਿਰ 'ਚ ਪੈ ਗਿਆ ਪਾਣੀ,
ਮੀਂਹ ਪੈਂਦਾ ਪਿਆ। ਹਾਂਜੀ, ਆਪਣੇ ਆਹ ਵਾਲੇ ਸੈਂਡਵਿਚ ਵੀ ਰੈਡੀ ਆ। ਧਿਆਨ ਨਾਲ ਮੰਨਤ ਕੱਢੀ, ਰੱਖ ਲਾ ਰੱਖ ਲਾ, ਵਧੀਆ ਬਣ ਚੁੱਕੇ ਨੇ।
ਨੀਚੇ ਚਿਪ ਜਾਂਦੇ ਆ।
ਤੁਹਾਨੂੰ ਬਾਹਰ ਦਾ ਵਿਊ ਦਿਖਾਉਣ ਗਏ ਸੀ, ਮੀਂਹ ਪੈ ਰਿਹਾ ਸੀ। ਇਹਦੇ ਵਿੱਚ ਦੋ ਪੀਸ ਆਪਾਂ ਲਗਾ ਗਏ ਸੀਗੇ, ਥੋੜਾ ਥੋੜਾ ਆਇਲ ਲਗਾ ਕੇ ਹੋਰ ਆਪਾਂ ਇਸੇ ਤਰ੍ਹਾਂ ਹੀ ਬਣਾ ਲੈਣੇ ਸਾਰੇ। ਤੁਸੀਂ ਵੀ ਗਰਮ ਗਰਮ ਸੈਂਡਵਿਚ ਖਾਣੇ ਆ, ਨਾਲ ਕਸ਼ਮੀਰੀ ਚਾਹ ਪੀਣੀ ਤੇ ਆ ਜਾਓ ਫਰੈਂਡਸ। ਨਾਲੇ ਬਸ ਬੰਦ ਕਰ ਦਾਂਗੇ। ਇੱਧਰ ਮੰਨਤ ਸੈਂਡਵਿਚ ਕੱਟ ਰਹੀ ਹੈ, ਧਿਆਨ ਨਾਲ ਤੋੜਨੇ ਨਹੀਂ, ਤੋੜ ਰਹੀ ਆ ਤੂੰ।
ਅੱਗੇ ਤੋਂ ਹੌਲੀ ਹੌਲੀ ਕੱਟਾਂਗੇ।
ਚੱਲ ਇੱਧਰ ਰੱਖ ਸਾਈਡ ਤੇ।
ਉਹ ਗਰਮ ਬਹੁਤ।
ਦੇਖਿਆ ਸਾਰਾ ਖਿਲਾਰਤਾ ਮੰਨਤ, ਸਾਰੇ ਇੱਕ ਇੱਕ ਕੱਟ ਕੇ ਰੱਖੀ ਜਾ। ਆਹ ਵਾਲੇ ਰਹਿਣ ਹੀ ਦੇ, ਮੈਂ ਤਾਂ ਕਹਿੰਦੀ ਦੋ ਰਹਿਣ ਦੇ, ਉਹ ਦੂਸਰੇ ਕੱਟ ਲਈ, ਨਹੀਂ ਰਹਿਣ ਦੇ।
ਠੀਕ ਹੈ।
ਹਾਂਜੀ, ਇੱਧਰ ਆਪਣੇ ਸੈਂਡਵਿਚ ਰੈਡੀ ਹੋ ਗਏ ਆ ਤੇ ਬਸ ਆ ਲਾਸਟ ਵਾਲੇ ਦੋ ਪੀਸ ਰਹਿ ਗਏ ਨੇ ਤੇ ਦੋ ਪੀਸ ਇਹਦੇ ਵਿੱਚ ਬਣਦੇ ਪਏ ਨੇ ਤੇ ਫਿਰ ਆਪਣੇ ਸੈਂਡਵਿਚ ਬਣ ਕੇ ਰੈਡੀ। ਤੇ ਇੱਧਰ ਆਪਣੀ ਕਸ਼ਮੀਰੀ ਚਾਹ ਵੀ ਰੈਡੀ ਆ ਤੇ ਸਾਰੇ ਜਾਣੇ ਬੈਠ ਕੇ ਫਿਰ ਇੰਜੋਏ ਕਰਾਂਗੇ। ਬਾਹਰ ਪੈ ਰਿਹਾ ਵਾ ਮੀਂਹ।
ਅੱਜ ਮੰਨਤ ਸਾਡੀ ਨੂੰ ਛੁੱਟੀ ਹੈ ਸਕੂਲੋਂ, ਸੰਡੇ ਆ, ਤੇ ਕਹਿ ਰਹੀ ਸੀ ਮੰਮਾ ਨਾਲੇ ਆਪਾਂ ਕਸ਼ਮੀਰੀ ਚਾਹ ਬਣਾਈਏ। ਅਸੀਂ ਸਰਦੀ ਦੇ ਵਿੱਚ ਟਰਾਈ ਕੀਤੀ ਸੀ ਪਹਿਲਾਂ, ਤੇ ਅੱਜ ਮੈਂ ਸੋਚਿਆ ਤੁਹਾਡੇ ਨਾਲ ਵੀ ਸਾਰਿਆਂ ਨਾਲ ਸ਼ੇਅਰ ਕਰਦੇ ਆ। ਤੇ ਮੰਨਤ ਕਹਿ ਰਹੀ ਨਾਲ ਬਣਾਉਂਦੇ ਆ ਸੈਂਡਵਿਚ, ਨਾਲੇ ਬਣਾਉਂਦੇ ਆਪਾਂ ਚਾਹ, ਕਸ਼ਮੀਰੀ ਚਾਹ। ਤੇ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ ਬਣਾ ਕੇ ਘਰੇ, ਬਹੁਤ ਵਧੀਆ ਬਣਦੀ ਆ। ਫਿਰ ਆਪਾਂ ਸੈਂਡਵਿਚ ਕੱਟ ਰਹੇ ਹਾਂ, ਦੇਖੋ ਕੱਟ ਲਿਆ ਤੇ ਆਹ ਵਾਲੇ ਵੀ ਆਪਾਂ ਕੱਟ ਲਾਂਗੇ। ਹਨਾ, ਚੰਗੀ ਤਰ੍ਹਾਂ ਸੇਕ ਲਵਾਉਣਾ ਸੀ ਇਹ ਤਾਂ। ਹਾਂਜੀ, ਆਪਾਂ ਚਾਹ ਨੂੰ ਪੁੰਨ ਲਾਂਗੇ ਜੱਗ 'ਚ। ਆਪਣੀ ਕਸ਼ਮੀਰੀ ਚਾਹ ਦੇਖੋ ਕਿੰਨੀ ਵਧੀਆ ਬਣੀ ਆ। ਆਪਾਂ ਸਾਰੀ ਜੱਗ 'ਚ ਪੁੰਨ ਲੈਣੀ। ਸੈਂਡਵਿਚ ਵੀ ਆਪਣੇ ਰੈਡੀ। ਦੇਖੋ ਕਿੰਨਾ ਮਸਾਲਾ ਵਿੱਚ ਬਚਿਆ। ਇੰਨੇ ਮਸਾਲੇ ਵਾਲੀ ਚਾਹ ਪੀਵਾਂਗੇ ਫਿਰ ਸਵਾਦ ਹੀ ਬਣੂਗੀ। ਆਪਾਂ ਪੁੰਨ ਲਿਆ ਇਹਨੂੰ, ਇਹਨੂੰ ਢੱਕ ਲਾਂਗੇ। ਲਾਸਟ ਵਾਲੇ ਸੈਂਡਵਿਚ ਵੀ ਆਪਣੇ ਬਣ ਰਹੇ ਨੇ। ਇੱਧਰ ਆਪਣੇ ਦੂਸਰੇ ਸੈਂਡਵਿਚ ਬਣ ਕੇ ਰੈਡੀ। ਮੰਨਤ ਦੇ ਦਾਦੂ ਵਾਸਤੇ ਪਲੇਟ ਕਰ ਲਈ ਆਪਾਂ ਰੈਡੀ। ਸੈਂਡਵਿਚ ਰੱਖਤੇ, ਨਾਲ ਆਪਾਂ ਕੱਪ ਭਰਤਾ ਚਾਹ ਦਾ, ਕਸ਼ਮੀਰੀ ਚਾਹ। ਤੇ ਮੰਨਤ ਜਾਏਗੀ ਹੁਣ ਆਪਣੇ ਦਾਦੂ ਨੂੰ ਦੇਣ। ਇੱਧਰ ਆਪਣੇ ਲਾਸਟ ਵਾਲੇ ਸੈਂਡਵਿਚ ਵੀ ਬਣ ਰਹੇ ਨੇ। ਚਾਹ ਦੇਣ ਜਾ ਰਹੀ ਮੰਨਤ ਆਪਣੇ ਦਾਦੂ ਨੂੰ। ਆਪਣਾ ਵਾਰਸ ਪੁੱਤ ਸੁੱਤਾ ਪਿਆ ਵਾ ਇੱਧਰ। ਇੱਧਰ ਆਪਣੇ ਸੈਂਡਵਿਚ ਇੱਧਰ ਵਾਲੇ ਵੀ ਮੈਨੂੰ ਲੱਗਦਾ ਰੈਡੀ ਹੋ ਗਏ ਨੇ। ਹਾਂਜੀ, ਬਣ ਚੁੱਕੇ ਆ ਵੀ। ਗੈਸ ਨੂੰ ਕਰਦਾ ਸੁੱਚ ਬੰਦ ਕਰ ਦਾਂਗੇ ਤੇ ਸੈਂਡਵਿਚ ਆਹ ਵਾਲੇ ਵੀ ਆਪਣੇ ਰੈਡੀ ਆ। ਇਹਨਾਂ ਨੂੰ ਵੀ ਆਪਾਂ ਕੱਢ ਲੈਣਾ ਪਲੇਟ 'ਚ, ਬੰਦ ਕਰ ਦਾਂਗੇ। ਹਾਂਜੀ, ਸੈਂਡਵਿਚ ਆਪਣੇ ਸਾਰੇ ਬਣ ਕੇ ਰੈਡੀ ਆ ਜੀ। ਦੇਖੋ ਕਿੰਨੇ ਵਧੀਆ ਬਣੇ ਸੈਂਡਵਿਚ, ਤੇ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ। ਹਾਂਜੀ, ਸੈਂਡਵਿਚ ਆਪਣੇ ਬਣ ਕੇ ਰੈਡੀ ਹੈ ਜੀ। ਤੇ ਤੁਹਾਨੂੰ ਅੱਜ ਅੱਜ ਦਾ ਅੱਜ ਦੀ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਸ਼ੇਅਰ ਕਰ ਦਿਓ ਕਸ਼ਮੀਰੀ ਚਾਹ ਵਾਲੀ ਤੇ ਸੈਂਡਵਿਚ ਵਾਲੀ, ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।
ਬਾਏ।
ਬਾਏ।